Goraya ਦੇ ਵਾਰਡ ਨੰਬਰ ਛੇ ਤੋਂ ਭਾਜਪਾ ਦੇ ਉਮੀਦਵਾਰ ਸੁਰਿੰਦਰ ਕਾਲੀਆ ਨੇ ਜਿੱਥੇ ਆਪਣਾ ਚੋਣ ਦਫ਼ਤਰ ਖੋਲ੍ਹਿਆ, ਉੱਥੇ ਹੀ ਉਹਨਾਂ ਡੋਰ ਟੂ ਡੋਰ ਜਾ ਕੇ ਚੋਣ ਪ੍ਰਚਾਰ ਵੀ ਕੀਤਾ। ਇਸ ਮੌਕੇ ਬੋਲਦਿਆਂ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਪ- ਪਵਾਰ ਨੇ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਲਈ ਅਨੇਕਾਂ ਸਕੀਮਾਂ ਦਿੱਤੀਆਂ ਗਈਆਂ ਹਨ, ਪਰ ਸੂਬਾ ਸਰਕਾਰ ਉਸ ਨੂੰ ਲੋਕਾਂ ਤੱਕ ਨਹੀਂ ਪਹੁੰਚਾ ਰਹੀ। ਉਹਨਾਂ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਹਰ ਵਰਗ ਦੁਖੀ ਹੈ। ਉਹਨਾਂ ਛੇ ਨੰਬਰ ਵਾਰਡ ਵਾਸੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਇੱਕੀ ਦਸੰਬਰ ਨੂੰ ਸਮੂਹ ਵਾਰਡ ਵਾਸੀ ਆਪਣਾ ਇੱਕ ਇੱਕ ਵੋਟ ਸੁਰਿੰਦਰ ਕਾਲੀਆ ਦੇ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਉਹਨਾਂ ਨੂੰ ਕਾਮਯਾਬ ਕਰਨ।
ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੀ ਨਗਰ ਕੌਂਸਲ ਦੀ ਇਲੈਕਸ਼ਨ ਉਹ ਹੋਣ ਜਾ ਰਹੀ ਹੈ, ਉਸ ਹੀ ਲੜੀ ਦੇ ਤਹਿਤ ਗੁਰਾਇਆਂ ਦੇ ਵਿੱਚ ਵੀ ਜਿਹੜੀ ਇਲੈਕਸ਼ਨ ਹੈ, ਉਹਦਾ ਜਿਹੜਾ ਆਪ ਸਭ ਨੂੰ ਪਤਾ ਹੀ ਹੈ ਕਿ ਪੂਰੇ ਜਿਹੜੇ ਕੈਂਡੀਡੇਟ ਸਹਿਬਾਨ ਨੇ, ਉਹ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੀ ਉਹ ਆਪਣੀ ਮਿਹਨਤ ਤੇ ਲੱਗੇ ਨੇ। ਇਸੇ ਤਰ੍ਹਾਂ ਹੀ ਸਾਡੇ ਬਹੁਤ ਹੀ ਜ਼ਬਰਦਸਤ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ, ਸਾਡੇ ਜ਼ਿਲ੍ਹੇ ਦੇ ਉਪ ਪ੍ਰਧਾਨ ਸ਼੍ਰੀ ਸੁਰਿੰਦਰ ਕਾਲੀਆ ਜੀ, ਜਿਨ੍ਹਾਂ ਨੂੰ ਬੱਚਾ ਬੱਚਾ ਜਾਣਦਾ ਔਰ ਜਿਨ੍ਹਾਂ ਨੇ ਸਮਾਜ ਹਿੱਤ ਦੇ ਵਿੱਚ ਜਿਹੜਾ ਆਪਣਾ ਪੂਰਾ ਜਿਹੜਾ ਉਹ ਜੀਵਨ ਜਿਹੜਾ ਨਿਛਾਵਰ ਕੀਤਾ, ਭਾਰਤੀ ਜਨਤਾ ਪਾਰਟੀ ਨੇ ਸ਼੍ਰੀ ਸੁਰਿੰਦਰ ਕਾਲੀਆ ਜੀ ਨੂੰ ਛੇ ਨੰਬਰ ਵਾਰਡ ਤੋਂ ਜਿਹੜੇ ਉਮੀਦਵਾਰ ਉਹ ਐਲਾਨਿਆ ਹੈ। ਔਰ ਜਦੋਂ ਸ਼੍ਰੀ ਸੁਰਿੰਦਰ ਕਾਲੀਆ ਜੀ ਨੂੰ ਟਿਕਟ ਦਿੱਤੀ ਸੀ, ਉਦੋਂ ਹੀ ਇਹਨਾਂ ਨੂੰ ਜਿਹੜੇ ਸਾਡੇ ਵੱਡੇ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਮ- ਉਹਨਾਂ ਨੇ ਇਹਨਾਂ ਨੂੰ ਮੁਬਾਰਕਾਂ ਦੇ ਦਿੱਤੀਆਂ ਸੀ, ਕਿਉਂਕਿ ਸੁਰਿੰਦਰ ਕਾਲੀਆ ਜੀ ਦੀ ਇੰਨੀ ਜ਼ਬਰਦਸਤ ਇਹਨਾਂ ਦਾ ਇੱਥੇ ਕੰਮ ਹੈ, ਪੈਠ ਹੈ, ਭਾਰਤੀ ਜਨਤਾ ਪਾਰਟੀ ਲਈ ਇੰਨਾ ਜ਼ਿਆਦਾ ਕੰਮ ਕੀਤਾ ਕਿ ਇਹਨਾਂ ਨੂੰ ਲੋਕ ਦਿਲੋਂ ਪਿਆਰ ਕਰਦੇ। ਔਰ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਪੂਰੇ ਦੇਸ਼ ਦੇ ਵਿੱਚ ਇੰਨਾ ਜ਼ਿਆਦਾ ਕੰਮ ਕੀਤਾ ਕਿ ਭਾਰਤ ਦਾ ਨਾਂ ਪੂਰੇ ਵਰਲਡ ਦੇ ਵਿੱਚ ਅੱਜ ਜਿਹੜਾ ਇੱਕ ਨੰਬਰ ਤੇ ਆਉਣ ਦੇ ਵਿੱਚ ਕੋਈ ਜ਼ਿਆਦਾ ਸਮਾਂ ਨਹੀਂ ਲੱਗੇਗਾ, ਜਦੋਂ ਭਾਰਤ ਜਿਹੜਾ ਵਿਸ਼ਵ ਗੁਰੂ ਕਹਿਲਾਏਗਾ। ਸੋ ਮੈਂ ਆਪ ਜੀ ਦੇ ਚੈਨਲ ਤੋਂ ਸਭ ਨੂੰ ਬੇਨਤੀ ਕਰਦਾ ਕਿ ਸ਼੍ਰੀ ਸੁਰਿੰਦਰ ਕਾਲੀਆ ਜੀ ਨੂੰ ਜਿੰਨੀ ਇਹਨਾਂ ਨੇ ਸੋਚਿਆ, ਉਹ ਤੋਂ ਕਈ ਗੁਣਾ ਵੋਟ ਜਿਹੜੀ ਉਹ ਇਹਨਾਂ ਨੂੰ ਪਾ ਕੇ ਔਰ ਇਹਨਾਂ ਨੂੰ ਵੱਡੀ ਜਿਹੜੀ ਜਿੱਤ ਆ ਜਿਹੜੀ ਇਹਨੂੰ ਦਵਾਈਏ, ਤਾਂ ਕਿ ਕੇਂਦਰ ਦੇ ਵਿੱਚ ਸਾਡੀ ਗਵਰਨਮੈਂਟ ਹੈ, ਉਹਨਾਂ ਦੀ ਸਪੋਰਟ ਦੇ ਨਾਲ ਜਿੰਨੀਆਂ ਵੀ ਸਾਡੀਆਂ ਸਕੀਮਾਂ ਨੇ ਇੱਥੇ ਜਿਹੜੀਆਂ, ਉਹਨਾਂ ਨੂੰ ਅਸੀਂ ਲਾਗੂ ਕਰਵਾਈਓ ਕਰਵਾਈਏ। ਔਰ ਅੱਜ ਇਹਨਾਂ ਨੇ ਇੱਥੇ ਦਫ਼ਤਰ ਖੋਲ੍ਹਿਆ ਹੈ ਔਰ ਮੈਂ ਸਪੈਸ਼ਲ ਇੱਥੇ ਦਫ਼ਤਰ ਦਾ ਉਦਘਾਟਨ ਕਰਨ ਦੇ ਲਈ ਦਾਸ ਨੂੰ ਮੌਕਾ ਮਿਲਿਆ।
ਔਰ ਮੈਂ ਦੇਖਿਆ ਕਿ ਜ਼ਬਰਦਸਤ ਜਿਹੜਾ ਅ, ਸਾਡੇ ਜਿਹੜੇ ਨੌਜਵਾਨ ਨੇ, ਉਹ ਸੁਰਿੰਦਰ ਕਾਲੀਆ ਜੀ ਦੇ ਨਾਲ ਨੇ ਔਰ ਮੈਂ ਇਹਨਾਂ ਨੂੰ ਐਡਵਾਂਸ ਦੇ ਵਿੱਚ ਜਿੱਤ ਦੀਆਂ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਸੁਰਿੰਦਰ ਕੁਮਾਰ ਕਾਲੀਆ, ਵਾਰਡ ਨੰਬਰ ਛੇ ਤੋਂ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਹਾਂ, ਜੋ ਕਿ ਮੇਰਾ ਚੋਣ ਨਿਸ਼ਾਨ ਕਮਲ ਦਾ ਫੁੱਲ ਹੈ। ਮੈਂ ਆਪਣੇ ਵਾਰਡ ਵਾਰਡ ਦੇ ਸਾ- ਵੋਟਰਾਂ ਨੂੰ ਬੇਨਤੀ ਕਰਦਾ, ਮੈਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਜਿਤਾਓ, ਮੈਂ ਆਪ ਦੀ ਸੇਵਾ ਕਰਾਂ। ਜੋ ਸਾਡੇ ਪਿਛਲੇ ਅਧੂਰੇ ਕੰਮ ਰਹਿੰਦੇ ਆ, ਉਹਨਾਂ ਨੂੰ ਪੂਰੇ ਕੀ- ਕਰਾਈਏ। ਜੇ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿਓਗੇ, ਮੈਂ ਪੂਰੀ ਆਪਣੇ ਮਨੋਂ ਤਨੋਂ ਸੇਵਾ ਕ- ਵਾਰਡ ਲਈ ਕਰੂੰਗਾ।